ਅੱਜ ਜਦੋਂ ਬਸ ਇਤਿਹਾਰ ਦੇ ਵਿੱਚ ਆਏ ਸੀ ਕਿ ਸਾਨੂੰ ਪਤਾ ਲੱਗਿਆ ਸੀ ਪਹਿਲਾਂ ਹੜਤਾਲ ਹੋਈ ਗਈ ਆ ਠੀਕ ਹੈ ਜੋ ਭਗਵਾਨ ਜਮਾਨ ਸਾਹਿਬ ਨੇ ਅੱਜ ਰਿਸ਼ਤੀਆਂ ਸ਼ੁਰੂ ਕਰਵਾਤੀਆਂ ਦੁਆਰੇ ਫਿਰ ਬਹੁਤ ਵਧੀਆ ਕੰਮ ਹੋ ਰਿਹਾ ਹੈ ਜਿਹੜਾ ਹੜਤਾਲ ਸੀ ਵੀ ਉਹ ਖੁੱਡ ਗਈ ਆ ਆਪਣੇ ਆਮ ਰਿਸ਼ਤੀਆਂ ਸੀ ਕਰਵਾ ਰਹੇ ਆ ਕੋਈ ਪ੍ਰੋਬਲਮ ਨਹੀਂ ਆ ਰਹੀ ਸੀ ਸਾਨੂੰ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਬਹੁਤ ਵਧੀਆ ਹੋ ਗਿਆ ਜਿਹੜਾ ਹੜਤਾਲ ਕਰਕੇ ਨਹੀਂ ਲੋਕ ਪ੍ਰੇਸ਼ਾਨ ਹੋ ਰਹੇ ਸੀ ਬਹੁਤ ਤੁਹਾਨੂੰ ਲੱਗਦਾ ਮੁੱਖ ਮੰਤਰੀ ਦਾ ਕੰਮ ਕੀਮਾ ਦੇਖ ਕੇ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਐਦਾਂ ਹੀ ਸਾਰਾ ਕੰਮ ਵਧੀਆ ਚੱਲੂਗਾ ਜੀ ਆਮ ਲੋਕਾਂ ਨੂੰ ਪਰੇਸ਼ਾਨੀ ਹਟ ਗਈ ਜੀ ਨਹੀਂ ਕਰ ਕਿਦਣ ਸਹੀ ਖੁੱਲਣੀ ਸੀ ਹਰਤਾਲ ਆਮ ਲੋਕਾਂ ਦੀ ਰਜਿਸਟਰੀਆਂ ਹੋ ਰਹੀਆਂ ਸਾਰੀਆਂ ਹਾਂਜੀ ਰਜਿਸਟਰੀਜ਼ ਦਾ ਜਿਹੜਾ ਰਜਿਸਟ੍ਰੇਸ਼ਨ ਦਾ ਚਾਰਜ ਹੈ ਜ ਜੀ ਸੀ ਮੈਮ ਦੇ ਆਰਡਰ ਹੋ ਗਏ ਨੇ ਜੀ ਕਰਨ ਨੇ ਉਹ ਰਜਿਸਟ੍ਰੇਸ਼ਨ ਜਿਹੜੀਆਂ ਵੀ ਔਨ ਯੂ ਅਵੇਲੇਬਲੋਂ ਕੀਤੀਆਂ ਜਾਣਗੀਆਂ ਤੇ ਜਨਤਾ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ ਲੋਕਾਂ ਕੀ ਅਪੀਲ ਕਰਨਾ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਜਿਨ੍ਹਾਂ ਦੀ ਅਪਾਇੰਟਮੈਂਟਸ ਲਈਆਂ ਹੋਈਆਂ ਆ ਉਹ ਔਨ ਇੱਥੇ ਸਬ ਰਜਿਸਟਰ ਆਫਿਸ ਸਰ ਆਪਣੀਆਂ ਰਜਿਸਟਰੀਜ਼ ਕਰਾਉਣ ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਰਜਿਸਟਰੀਜ਼ ਜਿਹੜੀਆਂ ਕੀਤੀਆਂ ਜਾਣਗੀਆਂ